ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਵੀ ਆਪਣਾ ਪਿਆਜ਼ ਸਮਾਰਨ ਲੱਗ ਗਏ ਅੱਜ, ਕਿਉਂਕਿ ਜੇ ਇਹਦੀ ਸਫਾਈ ਨਾ ਕਰੀਏ ਤਾਂ ਫਿਰ ਮਤਲਬ ਖਰਾਬ ਹੋ ਜਾਂਦੇ ਨੇ, ਹਨਾ। ਸਾਫ਼ ਕਰਕੇ ਹੀ ਰੱਖਣਾ ਚਾਹੀਦਾ। ਆਪਾਂ ਹੁਣ ਇਹਨੂੰ ਟੋਕਰੀ ਦੇ ਵਿੱਚ ਪਾ ਲੈਣਾ। ਤੇ ਪਾਠ ਲੱਗਿਆ ਹੋਇਆ ਗੁਰਦੁਆਰਾ ਸਾਹਿਬ, ਵਧੀਆ ਲੱਗਦਾ, ਬਾਣੀ ਪੜ੍ਹ ਹੁੰਦੀ ਹੈ। ਮੋਰ ਵੀ ਬੈਠੇ ਨੇ ਕੋਠੇ ਤੇ। ਚਲੋ ਜੀ, ਤੁਹਾਨੂੰ ਮੋਰ ਦਿਖਾਉਣੇ ਆ। ਮੋਰ ਦੇਖੋ ਪਹਿਲਾਂ ਤਾਂ, ਮੋਰਾਂ ਤੁਹਾਨੂੰ ਰਹਿੰਦਾ, ਆਪਾਂ ਪਿਆਜ਼ ਤਾਂ ਸਮਾਰੀ ਜਾਣੇ ਆ। ਮੋਰ ਦੇਖੋ। ਲਓ ਜੀ, ਆਪਾਂ ਪਿਆਜ਼ ਸਮਾਰ ਲਈਏ। ਪਿਆਜ਼ ਸਮਾਰਦੇ ਹਾਂ ਆਪਾਂ, ਫਿਰ ਤੁਹਾਨੂੰ ਸਮਾਰ ਕੇ ਦਿਖਾਉਣੇ ਆ ਜੀ ਬਾਅਦ ਦੇ ਵਿੱਚ। ਤੇ ਚਲੋ ਜੀ, ਮਿਲਦੇ ਆ। ਘਰ ਦੇ ਵੀ ਆ ਗਏ ਨੇ ਆਪਣੇ ਕੋਲੇ, ਇਹ ਵੀ ਆਪਣੀ ਹੈਲਪ ਕਰਾਉਣਗੇ ਹੁਣ ਪਿਆਜ਼ਾਂ ਦੇ ਵਿੱਚ, ਪਿਆਜ਼ ਸਾਫ਼ ਕਰਾਉਣ ਲਈ। ਆਪਾਂ ਇਹਨਾਂ ਤੋਂ ਵੀ ਕੰਮ ਲੈਂਦੇ ਆ ਜੀ। ਚਲੋ ਜੀ, ਆਓ ਲੱਗੋ ਮੇਰੇ ਨਾਲ। ਲਓ ਜੀ, ਲੱਗ ਗਏ ਆਪਣੇ ਨਾਲ ਹੈਲਪ ਕਰਾਉਣੇ ਵੀ। ਤੇ ਆਪਾਂ ਹੁਣ ਇਹਨਾਂ ਨੂੰ ਸਮਾਰ ਦਈਏ ਤੇ ਫਿਰ ਮਿਲਦੇ ਆ ਜੀ ਆਪਾਂ। ਦੋ ਜਣਿਆਂ ਦਾ ਕੰਮ ਦੋ ਜਣਿਆਂ ਦਾ ਹੀ ਹੁੰਦਾ, ਇੱਕ ਜਣੇ ਦਾ ਕੰਮ ਇੱਕ। ਉਧਰ ਪੱਖਾ ਲਾਇਆ ਹੋਇਆ, ਬਾਣੀ ਚੱਲ ਰਹੀ ਆ ਤੇ ਮੌਸਮ ਸ਼ਾਮ ਦਾ ਟਾਈਮ ਹੈ, ਬਹੁਤ ਸੋਹਣਾ ਸੋਹਣਾ ਹੋਇਆ ਹੋਇਆ, ਬਹੁਤ ਸੋਹਣਾ ਮੌਸਮ ਲੱਗਦਾ। ਨਾਲ ਦੀ ਨਾਲ ਬਾਣੀ ਚੱਲ ਰਹੀ ਹੈ, ਵਧੀਆ ਲੱਗਦੀ ਹੈ ਸ਼ਾਮ ਨੂੰ, ਕਿਉਂਕਿ ਦਿਨ ਨੂੰ ਧੁੱਪ ਹੀ ਬਹੁਤ ਹੋ ਜਾਂਦੀ ਹੈ, ਨਿਕਲਣ ਦਾ ਉਹੀ ਨਹੀਂ ਹੁੰਦਾ ਹੈਗਾ। ਲਓ ਜੀ, ਆਪਾਂ ਕਰ ਲਈਏ ਹੁਣ ਪਿਆਜ਼ ਸਾਫ਼। ਚਲੋ ਜੀ, ਮਿਲਦੇ ਹਾਂ।
ਲਓ ਜੀ, ਕੁਛ ਪਿਆਜ਼ ਆਪਾਂ ਇਹਦੇ ਵਿੱਚ ਪਾਤੇ ਆ ਇਹਨਾਂ ਵਿੱਚ, ਤੇ ਕੁਛ ਆਪਣੇ ਉਹ ਕਰਤੇ, ਸਫਾਈ ਸਾਫ਼ ਕਰਤੇ ਆਪਾਂ ਨੇ ਪਿਆਜ਼। ਬਰਫ਼ ਲੈ ਕੇ ਜਾਣੀ ਹੈ? ਅੱਛਾ, ਖੜ ਜਾ, ਦਿੰਨੇ ਆ ਇੱਕ ਮਿੰਟ। ਇਹ ਗੁੜੀਆ ਬਰਫ਼ ਨੂੰ ਆਈ ਆ। ਮੋਰ ਰੌਲਾ ਪਾ ਰਹੇ ਨੇ। ਦੇਣ ਲੱਗੇ ਨੇ ਅੰਦਰੋਂ ਬਰਫ਼। ਦਿੰਦੇ ਨੇ ਕੁਛ? ਬਾਹਰ ਨੂੰ ਗਏ ਨੇ। ਅੱਛਾ, ਚਲੋ ਜੀ। ਕਿੰਨਾ ਸੋਹਣਾ ਮੌਸਮ ਹੈ। ਗਰਮੀ ਤਾਂ ਨਹੀਂ ਲੱਗਦੀ? ਗਰਮੀ ਲੱਗਦੀ ਹੈ? ਮੋਰ ਦੇਖੋ ਕਿਵੇਂ ਰੌਲਾ ਪਾਉਂਦੇ ਆ। ਮੋਰ ਵਿਚਾਰੇ ਫੇਰ ਗਰਮੀ 'ਚ ਹੋ ਗਏ ਆ ਨਾ ਹੁਣ। ਮੈਂ ਮੋਰ ਰੌਲਾ ਪਾਈ ਜਾਂਦੇ ਆ।
ਗਰਮੀ ਆ ਬਹੁਤ, ਬੱਟ ਬਹੁਤ।
ਹਾਂ, ਉਹ ਬਰਫ਼ ਲੈਣ ਆਈ ਹੈ ਗੁੜੀਆ।
ਲੈਣੀ ਹੈ?
ਹੂੰ, ਬਰਫ਼ ਲੈਣ ਆਈ ਹੈ, ਬਰਫ਼ ਦੇ ਦਿਓ। ਉਹ ਬੈਠੇ ਆ ਟੀਸੀ ਦੇ ਉੱਪਰ ਚੜੇ ਪਿੱਪਲ ਦੇ।
ਇੱਧਰ ਨੂੰ ਆਈ।
ਹਾਂ, ਤਾਰ ਤੋਂ ਬਚ ਕੇ ਪੁੱਤ, ਧਿਆਨ ਨਾਲ। ਲਓ ਜੀ, ਹੁਣ ਆਪਣੇ ਕੋਠੇ ਤੇ ਤਾਂ ਚਲੇ ਗਏ। ਉਹ ਦੇ ਉੱਡਦਾ, ਉਹ ਉੱਡ ਗਿਆ, ਉੱਡ ਗਿਆ, ਉਹ ਬੈਠ ਗਿਆ ਟੀਸੀ ਤੇ ਬਹਿ ਗਿਆ ਜਾ ਕੇ। ਬੱਚਿਆਂ ਨੇ ਖੇਡ ਰਹੇ ਨੇ ਬਾਹਰ, ਬਹੁਤ ਰੌਲਾ ਪਾਇਆ ਹੋਇਆ। ਬੱਚੇ ਮਨ ਕੇ ਸੱਚੇ। ਲਓ ਜੀ, ਇੱਥੇ ਆਪਣਾ ਕੱਦੂ ਰਿੱਝ ਰਿਹਾ ਹੈ, ਘਈਆ ਜਿਹੜਾ ਕੱਲ੍ਹ ਤੋੜਿਆ ਸੀ। ਆਪਾਂ ਘਈਆ ਵੀ ਬਣਾ ਰਹੇ ਹਾਂ ਅੱਜ। ਅੱਜ ਆਪਾਂ ਪਿਆਜ਼ ਵੀ ਸਮਾਰਤੇ ਤੇ ਸਬਜ਼ੀ ਵੀ ਬਣਾ ਲਈ ਆ। ਬਸ ਬਣ ਗਈ ਹੈ, ਥੋੜ੍ਹਾ ਟਾਈਮ ਹੀ ਰਹਿੰਦਾ ਕਿ ਤਾਜ਼ੇ ਕਰਕੇ ਥੋੜ੍ਹਾ ਪਾਣੀ ਛੱਡਿਆ ਹੋਇਆ ਤੇ ਪਾਣੀ ਸੁੱਕ ਜੂਗਾ ਫਿਰ ਇਹਦਾ। ਤੇ ਆਪਾਂ ਹੁਣ ਆਪਣਾ ਇਹ ਵੀ ਤਿਆਰ ਆ ਸਬਜ਼ੀ, ਆਪਣੇ ਘਈਏ ਦੀ, ਘਰ ਦੇ ਘਈਏ ਦੀ ਸਬਜ਼ੀ ਬਣ ਕੇ ਰੈਡੀ ਹੈ ਜੀ। ਬਸ ਬਣ ਰਹੀ ਹੈ, ਥੋੜ੍ਹਾ ਹੀ ਟਾਈਮ ਲੱਗਣਾ। ਤੇ ਦੇਖੋ ਜੀ ਕਿੰਨਾ ਵਧੀਆ ਲੱਗਦਾ, ਕਲਰ ਕਿੰਨਾ ਵਧੀਆ ਆਇਆ। ਤੇ ਜਿਹੜਾ ਘਰ ਦਾ ਘਈਆ ਹੁੰਦਾ ਨਾ, ਬਹੁਤ ਛੇਤੀ ਘੁਲ ਜਾਂਦਾ, ਐਨ ਮਤਲਬ ਘੁਲ ਜਿਹਾ ਜਾਂਦਾ ਛੇਤੀ। ਦੇਖੋ ਕਿੰਨਾ ਵਧੀਆ ਘੁਲ ਰਿਹਾ। ਘਰ ਦੇ ਘਈਏ ਦੀ ਹੀ ਉਹ ਹੁੰਦੀ ਆ ਵੀ ਬਹੁਤ ਛੇਤੀ ਵਧੀਆ ਬਣਦਾ। ਆਪਾਂ ਇਹਦੇ ਵਿੱਚ ਆਲੂ ਨਹੀਂ ਪਾਉਂਦੇ ਹੁੰਦੇ, ਬਿਨਾਂ ਆਲੂਆਂ ਤੋਂ ਬੜੀਆਂ ਪਾ ਲੈਂਦੇ ਹਾਂ, ਪਰ ਅੱਜ ਬੜੀਆਂ ਹੈ ਨਹੀਂ ਸੀ ਆਪਣੇ, ਇਸ ਕਰਕੇ ਆਪਾਂ ਬੜੀਆਂ ਵੀ ਨਹੀਂ ਪਾਈਆਂ, ਖਤਮ ਹੋ ਗਈਆਂ ਸੀ। ਹੁਣ ਆਪਾਂ ਫਿਰ ਰਿਸ਼ਤੇਦਾਰਾਂ ਤੋਂ ਮੰਗ ਕੇ ਲਿਆਵਾਂਗੇ ਬੜੀਆਂ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।